ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ ਵਿੱਚ ਕੋਈ ਕਮੀ ਨਹੀਂ ਹੈ। ਇਹ ਜੇ ਕਾਲਜ ਖਤਮ ਹੋਇਆ ਤਾਂ ਸਿਰਫ ਇਸ ਚੀਜ਼ ਲਈ ਖਤਮ ਹੋਇਆ ਕਿਉਂਕਿ ਇਸ ਕਾਲਜ ਦੇ ਨਾਮ ਦੇ ਵਿੱਚ ਭੱਠਲ ਸ਼ਬਦ ਲਿਖਿਆ ਜਾਂਦਾ ਹੈ। ਰਾਹੁਲਇੰਦਰ ਸਿੰਘ ਸਿੱਧੂ ਜਿੰਨੇ ਵੀ ਵਿਦਿਅਕ ਅਦਾਰੇ ਹੈਗੇ ਆ ਇੰਡੀਆ ਦੇ, ਇੰਡੀਆ ਤੋਂ ਬਾਹਰਲੇ, ਉਹਨਾਂ ਕੋਲੇ ਮੈਂ ਜਾ ਕੇ ਪ੍ਰੈਜੈਂਟੇਸ਼ਨਾਂ ਦੇਵਾਂਗਾ, ਮਿੰਨਤ ਤਰਲਾ ਕਰੂੰਗਾ, ਜਿਵੇਂ ਮਰਜ਼ੀ ਕਰਾਂ, ਛੇ ਸੱਤ ਮਹੀਨਿਆਂ ਦੇ ਵਿੱਚ ਵਿੱਚ ਇੱਥੇ ਕੋਈ ਚੰਗੀ ਅੰਤਰਰਾਸ਼ਟਰੀ ਯੂਨੀਵਰਸਿਟੀ ਲਿਆ ਕੇ ਖੜੀ ਕਰ ਦੂੰਗਾ, ਜਿਹੜੀ ਉਰੇ ਚੱਕ ਕੇ ਬੈਸਟ ਕੋਰਸਸ ਚਲਾਊਗੀ, ਬੈਸਟ ਐਜੂਕੇਸ਼ਨ ਦੇਊਗੀ ਤੇ ਉਰੇ ਦੁਬਾਰਾ ਤੋਂ ਬੱਚੇ ਚਹਿਚਹਾਉਂਦੇ ਪੂਰੇ ਇੰਡੀਆ ਤੋਂ ਫਿਰਨਗੇ। ਛੇ ਸੱਤ ਮਹੀਨਿਆਂ ਦੇ ਵਿੱਚ ਵਿੱਚ ਮੈਂ ਵਾਅਦਾ ਕਰਦਾ, ਵਾਅਦਾ ਛੱਡੋ, challenge ਕਰਦਾ। ਪੰਜਾਬ ਦੀ ਸਭ ਤੋਂ ਬੈਸਟ ਚੀਜ਼ ਇਸ ਕਾਲਜ ਨੂੰ ਮਿਲਦੀ ਸੀ ਤੇ ਅੱਜ ਤੁਸੀਂ ਵੀ ਮੰਤਰੀ ਹੋ, ਤੁਹਾਡੀ ਸਰਕਾਰ, ਅੱਜ ਕੀ ਹੋ ਰਿਹਾ ਕਾਲਜ ਤੁਸੀਂ ਬੰਦ ਕਰਾਤਾ? ਨਿਗਾਹ ਮਾਰ ਕੇ ਦੇਖ ਲਓ ਯਾਰ, ਕੋਈ ਵੀ ਪ੍ਰੋਜੈਕਟ ਚਲਾਉਣ 'ਚ ਸਭ ਤੋਂ ਵੱਡਾ ਖਰਚਾ ਬਿਲਡਿੰਗ ਐਂਡ ਮਸ਼ੀਨਰੀ ਦਾ ਹੁੰਦਾ। ਸਾਡੇ ਕੋਲੇ ਬਿਲਡਿੰਗ ਵੀ ਹੈ, ਸਾਡੇ ਕੋਲੇ ਮਸ਼ੀਨਰੀ ਵੀ ਹੈ, ਸਾਡੇ ਕੋਲੇ ਸਾਰਾ ਕੁਝ ਹੈ। Baba Hira Singh Bhattal Institute of Engineering Technology and Polytechnic, ਲਹਿਰੇ ਦਾ ਸ਼ਾਨਦਾਰ ਇੰਜੀਨੀਅਰਿੰਗ ਕਾਲਜ, ਜਿਹਦੇ ਵਿੱਚ ਪਹਿਲਾਂ ਇੰਜੀਨੀਅਰ ਪਾਏ ਜਾਂਦੇ ਸੀ, ਬੱਚੇ ਪਾਏ ਜਾਂਦੇ ਸੀ, ਸਾਡੇ ਦੇਸ਼ ਦਾ, ਪੰਜਾਬ ਦਾ ਭਵਿੱਖ ਪਾਏ ਜਾਂਦੇ ਸੀ। ਅੱਜ ਉਸ ਕਾਲਜ ਨੂੰ ਇਨਹੈਬਿਟੇਟ ਕਰ ਰਹੇ ਨੇ ਜੀਵ ਜੰਤੂ, ਸਾਡੇ ਪਸ਼ੂ ਅਵਾਰਾ, ਘਾਹ, ਪੌਦੇ, ਬੂਟੀਆਂ। ਇਹ ਹਾਲਾਤ ਹੋਇਆ ਪਿਆ ਇੱਕ ਉਸ ਪ੍ਰੀਮੀਅਰ ਇੰਸਟੀਚਿਊਟ ਦਾ, ਜਿਹਦੇ ਵਿੱਚ ਪੂਰੇ ਦੇਸ਼ ਚੋਂ ਹਜ਼ਾਰਾਂ ਬੱਚੇ ਕਿਸੇ ਟਾਈਮ ਤੇ ਪੜ੍ਹਨ ਲਈ ਇਸ ਧਰਤੀ ਤੇ, ਇਸ ਕਾਲਜ ਦੇ ਵਿੱਚ ਆਉਂਦੇ ਸੀ, ਜਿੰਨਾ ਕਰਕੇ ਸਾਡੇ ਕਿੰਨੀ ਦੁਕਾਨਾਂ ਚੱਲਦੀਆਂ ਸੀ, ਪੀਜੀ ਚੱਲਦੇ ਸੀ, ਟਿਫਨ ਸਰਵਿਸਿਜ਼ ਚੱਲਦੀਆਂ ਸੀ। ਸਾਡੇ ਯਾਰ ਸ਼ਹਿਰ ਦਾ, ਇਲਾਕੇ ਦਾ ਨਾਮ ਹੋਇਆ ਸੀ ਪੂਰੇ ਦੇਸ਼ ਦੇ ਵਿੱਚ। ਮੈਨੂੰ ਥੋੜੇ ਦਿਨ ਪਹਿਲਾਂ ਨਾ ਆਈਸੀਆਈਸੀਆਈ ਬੈਂਕ ਚੋਂ ਕਾਲ ਆਈ ਕਿਸੇ ਮੈਨੇਜਰ ਦੀ ਵੀ ਜੀ ਜਿਹੜੇ ਮੇਨ ਵੱਡੇ ਅਕਾਊਂਟਸ ਨੂੰ ਅਸੀਂ ਡੀਲ ਕਰਦੇ ਹਾਂ, ਤੇ ਜਦੋਂ ਗੱਲਾਂ ਚੱਲੀਆਂ ਤੇ ਮੈਂ ਕਿਹਾ ਜੀ ਮੈਂ ਲਹਿਰੇ ਹਾਂ, ਮੈਂ ਮਿਲ ਨਹੀਂ ਸਕਦਾ। ਤੇ ਉਹ ਲੜਕੀ ਕਹਿਣ ਲੱਗੀ ਜੀ ਵੀ ਮੈਂ ਲਹਿਰਾ ਮੇਂ ਰਹਿ ਕੇ ਗਈ ਹੂੰ। ਮੈਂ ਕਿਹਾ ਤੁਸੀਂ ਵੀ ਸਾਊਥ ਦੀ ਕਿ ਕਿੱਥੋਂ ਦੀ ਸੀ ਲੜਕੀ ਉਹ। ਮੈਂ ਤੁਸੀਂ ਲਹਿਰਾ ਕਿਵੇਂ? ਕਹਿੰਦੀ ਜੀ ਯਹਾਂ ਪੇ ਹਮਾਰਾ ਕਾਲਜ ਹੋਤਾ ਥਾ, ਮੈਂ ਵਹਾਂ ਪੇ ਪੜ੍ਹਤੀ ਥੀ। ਕੁੜੀ ਅੱਜ ਆਈਸੀਆਈਸੀਆਈ ਦੇ ਵਿੱਚ ਇੱਕ ਬੜੀ ਵੱਡੀ ਪੋਸਟ ਤੇ ਲੱਗੀ ਵੀ ਹੈ, ਉਹ ਵੀ ਐਸੇ ਕਾਲਜ ਚੋਂ ਪੜ੍ਹ ਕੇ ਗਈ ਹੈ। ਉਹਨੇ ਵੀ ਕਿਹਾ, ਕਹਿੰਦੀ ਜੀ ਬੜਾ ਦੁੱਖ ਹੋਤਾ ਹੈ ਹਮੇਂ ਜਬ ਪਤਾ ਲੱਗਤਾ ਹੈ ਕਿ ਕਾਲਜ ਖਤਮ ਹੋ ਚੁੱਕਾ। ਉਹਦੀ ਜਿਹੜੀ ਗੱਲਾਂ ਕਰਦੇ ਆ ਜੀ ਤੁਸੀਂ ਕਿਉਂ ਨਹੀਂ ਚਲਾਇਆ ਜੀ ਸਤਾਰਾਂ ਦੇ ਵਿੱਚ? ਵੀਰੇ ਸਾਡਾ ਤਾਂ ਹਾਰੇ ਵੇ ਸੀ ਤੇ ਮੁੱਖ ਮੰਤਰੀ ਨਾਲ ਦੁਸ਼ਮਣੀ ਸੀ, ਤੁਸੀਂ ਤਾਂ ਜਿੱਤੇ ਵੇ ਹੋ ਤੇ ਤੁਹਾਡੀ ਤਾਂ ਮੈਨੂੰ ਲੱਗਦਾ ਸੀਐਮ ਸਾਹਿਬ ਨਾਲ ਵੀ ਵਧੀਆ। ਜਾਂ ਤਾਂ ਕਹਿ ਦਿਓ ਵੀ ਸਾਡੀ ਸੀਐਮ ਨਾਲ ਨਹੀਂ ਬਣਦੀ, ਸਾਡੀ ਸਰਕਾਰ 'ਚ ਨਹੀਂ ਚੱਲਦੀ, ਤੁਸੀਂ ਤਾਂ ਜਿੱਤੇ ਵੇ ਮੰਤਰੀ ਹੋ। ਜੇ ਤੁਸੀਂ ਅੱਜ ਦਾ ਮੁਕਾਬਲਾ ਕਰਨਾ ਤਾਂ ਉਸ ਸਮੇਂ ਨਾਲ ਮੁਕਾਬਲਾ ਕਰੋ ਜਦੋਂ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ 'ਚ ਬੀਬੀ ਜੀ ਵੀ ਜਿੱਤੇ ਹੋਏ ਸੀ। ਉਸ ਵੇਲੇ ਇਸ ਕਾਲਜ ਦੇ ਵਿੱਚ ਹਜ਼ਾਰਾਂ ਬੱਚਾ ਪੜ੍ਹਦਾ ਸੀ, ਪੰਜਾਬ ਦੀ ਸਭ ਤੋਂ ਬੈਸਟ ਚੀਜ਼ ਇਸ ਕਾਲਜ ਨੂੰ ਮਿਲਦੀ ਸੀ। ਤੇ ਅੱਜ ਤੁਸੀਂ ਵੀ ਮੰਤਰੀ ਹੋ, ਤੁਹਾਡੀ ਸਰਕਾਰ, ਅੱਜ ਕੀ ਹੋ ਰਿਹਾ ਕਾਲਜ ਨੂੰ? ਤੁਸੀਂ ਬੰਦ ਕਰਾਤਾ? ਤੁਸੀਂ ਉਰੇ ਗੱਲਾਂ ਡਰਾਮਿਆਂ ਦੇ ਵਿੱਚ ਸਾਨੂੰ ਤਿੰਨ ਸਾਲ ਲਮਕਾਤੇ, ਕਦੇ ਕਹਿ ਰਹੇ ਨੇ ਛੋਟਾ ਜਿਹਾ ਇੱਕ ਦਫ਼ਤਰ ਖੋਲ੍ਹ ਦਿੰਦੇ ਡਿਸਟੈਂਸ ਐਜੂਕੇਸ਼ਨ ਦਾ। ਨਿਗਾਹ ਮਾਰ ਕੇ ਦੇਖ ਲਓ ਯਾਰ, ਕੋਈ ਵੀ ਪ੍ਰੋਜੈਕਟ ਚਲਾਉਣ 'ਚ ਸਭ ਤੋਂ ਵੱਡਾ ਖਰਚਾ ਬਿਲਡਿੰਗ ਐਂਡ ਮਸ਼ੀਨਰੀ ਦਾ ਹੁੰਦਾ। ਸਾਡੇ ਕੋਲੇ ਬਿਲਡਿੰਗ ਵੀ ਹੈ, ਸਾਡੇ ਕੋਲੇ ਮਸ਼ੀਨਰੀ ਵੀ ਹੈ, ਸਾਡੇ ਕੋਲੇ ਸਾਰਾ ਕੁਝ ਹੈ।
ਕਿਸੇ ਟਾਈਮ ਤੇ ਮੇਲੇ ਲੱਗਦੇ ਸੀ, ਕੋਈ ਅਫਸਰ ਆਉਂਦਾ ਸੀ, ਕੋਈ ਆਉਂਦਾ ਸੀ, ਮੀਟਿੰਗਾਂ ਇੱਥੇ ਹੁੰਦੀਆਂ ਹੁੰਦੀਆਂ ਸੀਗੀਆਂ, ਸ਼ਾਨ ਹੁੰਦਾ ਸੀ ਪੂਰੇ ਜ਼ਿਲ੍ਹੇ ਦੀ ਆਹ ਕਾਲਜ। ਇੰਨਾ ਗਲੀਆਂ ਇੱਥੇ ਆ ਕੇ ਗੱਡੀਆਂ ਵੱਡੇ ਤੋਂ ਵੱਡੇ ਅਫਸਰਾਂ ਦੀਆਂ ਖੜਦੀਆਂ ਸੀ ਵੀ ਕੋਈ ਮੀਟਿੰਗ ਕਰਨੀ ਹੈ, ਇੰਜੀਨੀਅਰਿੰਗ ਕਾਲਜ ਦੇ ਵਿੱਚ ਕਰਾਂਗੇ। ਇਹਨਾਂ ਪੋਰਚਾਂ ਦੇ ਵਿੱਚ ਪਤਾ ਨਹੀਂ ਕਿੱਡੇ ਕਿੱਡੇ ਅਫਸਰ, ਕਿੱਡੇ ਕਿੱਡੇ ਲੋਕ ਇੱਥੇ ਆ ਕੇ ਗਏ ਨੇ, ਪਤਾ ਹੀ ਨਹੀਂ ਕਿੰਨੇ ਬੱਚੇ ਇੱਥੋਂ ਪੜ੍ਹ ਕੇ ਅੱਜ ਸ਼ਾਨਦਾਰ ਨੌਕਰੀਆਂ ਤੇ ਲੱਗੇ ਹੋਏ ਨੇ। ਸ਼ਰਮ ਨਹੀਂ ਆਉਂਦੀ ਉਹ ਲੋਕਾਂ ਨੂੰ ਜਿਹੜੇ ਯਾਰ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ ਨਾਮ ਤੇ ਰਾਜਨੀਤੀ ਕਰਦੇ ਆ। ਆਹ ਦੇਖ ਲਓ ਯਾਰ ਕੀ ਹਾਲਾਤ ਹੋਈ ਪਈ ਹੈ। ਐਂਬੂਲੈਂਸ, ਬੱਸ, ਉਹ ਸਰਕਾਰੀ ਗੱਡੀ, ਕੱਟਾ ਪਿਆ ਪਿਆ, ਬੁਰਾ ਹਾਲ, ਨਾਸ਼। ਕਿਸੇ ਟਾਈਮ ਤੇ ਆਹ ਗੱਡੀ ਦੀ ਟੌਰ ਹੁੰਦੀ ਸੀ। ਇਹ ਜਿਹੜੀ ਐਂਬੈਸਡਰ ਹੈ ਨਾ, ਠੀਕ ਹੈ ਨਾ, ਬਾਹਠ ਗਿਆਰਾਂ ਇਹਦਾ ਨੰਬਰ ਹੈ। ਲੋਕਾਂ ਨੂੰ ਪਤਾ ਹੁੰਦਾ ਸੀ ਵੀ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੀ ਇਹ ਐਂਬੈਸਡਰ ਹੈ ਤੇ ਬੀਬੀ ਭੱਠਲ ਦੇ ਸਭ ਤੋਂ ਨੇੜ ਦੇ ਬੰਦੇ ਹੈ। ਜਦੋਂ ਇਹ ਗੱਡੀ ਲੰਘਦੀ ਸੀ ਨਾ, ਮਹਿਕਮੇ ਵਾਲਾ ਥਰ ਥਰ ਕੰਬਾ ਹੋ ਜਾਂਦਾ ਸੀ, ਜੋ ਚਾਹੁੰਦੇ ਸੀ ਇਸ ਕਾਲਜ ਲਈ ਲੈ ਕੇ ਆਉਂਦੇ ਸੀ। ਤੇ ਅੱਜ ਆ ਗੱਡੀਆਂ ਦਾ B H S B I E T ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਇਹ ਨਾਮ ਸੁਣ ਕੇ ਮਹਿਕਮੇ ਦੇ ਅਫਸਰਾਂ ਦੀ ਕੰਬਣੀ ਛਿੜ ਜਾਂਦੀ ਸੀ ਵੀ ਇੱਥੋਂ ਕੋਈ ਸ਼ਿਕਾਇਤ ਨਾ ਆ ਜੇ, ਕਿਉਂਕਿ ਇੱਕ ਐਂਬੀਸ਼ੀਅਸ ਪ੍ਰੋਜੈਕਟ ਸੀਗਾ। ਆਓ ਤੁਹਾਨੂੰ ਦਿਖਾਉਂਦੇ ਆ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ ਖਤਮ ਹੋਣ ਦੀ ਅਸਲੀ ਕਹਾਣੀ, ਅਸਲੀ ਦਾਸਤਾਂ, ਅਸਲੀ ਕਾਰਨ। ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ ਵਿੱਚ ਕੋਈ ਕਮੀ ਨਹੀਂ ਹੈ। ਟੌਪ ਦੀ ਬਿਲਡਿੰਗ, ਟੌਪ ਦੀ ਲੋਕੇਸ਼ਨ, ਟੌਪ ਦੀ ਫੈਕਲਟੀ, ਟੌਪ ਦਾ ਸਭ ਕੁਝ ਸੀ। ਇਹ ਜੇ ਕਾਲਜ ਖਤਮ ਹੋਇਆ ਤਾਂ ਸਿਰਫ ਇਸ ਚੀਜ਼ ਲਈ ਖਤਮ ਹੋਇਆ ਕਿਉਂਕਿ ਇਸ ਕਾਲਜ ਦੇ ਨਾਮ ਦੇ ਵਿੱਚ ਭੱਠਲ ਸ਼ਬਦ ਲਿਖਿਆ ਜਾਂਦਾ ਹੈ। ਇਹ ਭੱਠਲ ਸ਼ਬਦ ਜਿਹੜਾ ਸੂਲ ਵਾਂਗੂ ਛੋਟੀ ਰਾਜਨੀਤੀ ਕਰਨ ਵਾਲੇ ਲੋਕਾਂ ਨੂੰ ਚੁੱਭਦਾ ਹੈ। ਤੇ ਮੈਨੂੰ ਇਸ ਚੀਜ਼ 'ਚ ਕਹਿਣ 'ਚ ਕੋਈ ਸ਼ੱਕ ਨਹੀਂ, ਕੋਈ ਝਿਜਕ ਨਹੀਂ ਕਿ ਇਹ ਪਿਛਲੀਆਂ ਸਾਰੀਆਂ ਸਰਕਾਰਾਂ ਨੇ, ਜਿਹਦੇ ਵਿੱਚ ਸਾਡੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਵਾਲੀ ਕਾਂਗਰਸ ਸਰਕਾਰ ਵੀ ਸ਼ਾਮਲ ਸੀ। ਕਿਉਂ? ਕਿਉਂਕਿ ਸਰਕਾਰ ਭਾਵੇਂ ਕਾਂਗਰਸ ਦੀ ਸੀ ਪਰ ਮੁੱਖ ਮੰਤਰੀ ਬੀਜੇਪੀ ਦਾ ਸੀਗਾ। ਸਾਡਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬੀਜੇਪੀ ਨਾਲ ਅੰਦਰੋਂ ਹੱਥ ਮਿਲਾ ਚੁੱਕਿਆ ਸੀ, ਬੀਬੀ ਭੱਠਲ ਇਲੈਕਸ਼ਨ ਹਾਰ ਚੁੱਕੇ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਚੁੱਕਿਆ ਸੀ ਤੇ ਉਸ ਨੂੰ ਇਹ ਮੌਕਾ ਮਿਲਿਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਹੁਣ ਹਮੇਸ਼ਾ ਲਈ ਇਹ ਪ੍ਰੋਜੈਕਟ ਨੂੰ ਖਤਮ ਕਰਦਾ, ਬੀਬੀ ਭੱਠਲ ਨੂੰ ਇੰਨਾ ਕੁ ਡਾਊਨ ਕਰਦਾ ਵੀ ਉਹ ਦੁਬਾਰਾ ਉੱਠ ਨਾ ਸਕਣ। ਇਸ ਲਈ ਇਸ ਕਾਲਜ ਨੂੰ ਮਾਰਨ ਦੇ ਵਿੱਚ ਕੈਪਟਨ ਸਾਹਿਬ ਨੇ ਵੀ ਪੂਰੀ ਕੋਈ ਕਸਰ ਨਹੀਂ ਛੱਡੀ। ਪਰ ਉਸ ਤੋਂ ਪਹਿਲਾਂ ਦਸ ਸਾਲ ਜਿਹੜੇ ਅਕਾਲੀ ਦਲ ਦੇ ਰਹੇ, ਉਹਦੇ ਵਿੱਚ ਵੀ ਕਿਉਂ ਆ ਜਿਹੜੀ ਮੂਰਤੀ ਲੱਗੀ ਵੀ ਹੈ ਨਾ, ਉਸ ਦੇਸ਼ ਭਗਤ ਬਾਬਾ ਹੀਰਾ ਸਿੰਘ ਭੱਠਲ, ਜਿਸ ਨੇ ਆਪਦੀ ਸਾਰੀ ਜ਼ਿੰਦਗੀ, ਘਰ-ਬਾਰ, ਬੱਚੇ, ਪਰਿਵਾਰ ਕੁਰਬਾਨ ਕਰਤਾ ਸੀ ਇਸ ਦੇਸ਼ ਦੀ ਆਜ਼ਾਦੀ ਲਈ, ਉਹਦੀ ਮੂਰਤੀ ਤੋਂ ਚਿੜ ਸੀ ਯਾਰ। ਇਸ ਲਈ ਵੀ ਇਹ ਕਾਲਜ ਖਤਮ ਹੋਵੇ, ਤਹਿਸ ਨਹਿਸ ਹੋਵੇ, ਮਰੇ, ਡਿਸੋਲਵ ਹੋਵੇ, ਇੱਕ ਵਾਰੀ ਇਹ ਨਾਮ ਉਰੋਂ ਹਟੇ, ਫਿਰ ਕੋਈ ਨਵੇਂ ਨਵੇਂ ਨਾਮ ਨਾਲ ਕੁਝ ਕਰਾਂਗੇ। ਇਹ ਸੋਚ ਕੇ ਅਕਾਲੀ ਦਲ ਨੇ ਇਹਨੂੰ ਲਗਾਤਾਰ ਦਸ ਸਾਲ ਕਾਲਜ ਨੂੰ ਮਾਰਿਆ ਯਾਰ। ਦੋ ਹਜ਼ਾਰ ਸੱਤ ਚ ਹਾਈਲੀ ਪ੍ਰੋਫਿਟੇਬਲ, ਹਜ਼ਾਰਾਂ ਬੱਚਿਆਂ ਦੀ ਐਡਮਿਸ਼ਨ ਵਾਲਾ ਚਹਿਚਹਾਉਂਦਾ ਕਾਲਜ ਅਸੀਂ ਐਂ ਫੜਾ ਕੇ ਗਏ ਸੀ। ਤੇ ਦਸ ਸਾਲ ਬਾਅਦ ਜਦੋਂ ਦੋ ਹਜ਼ਾਰ ਸਤਾਰਾਂ 'ਚ ਆਪਣੀ ਸਰਕਾਰ ਆਈ, ਆ ਕੇ ਦੇਖਿਆ ਇਹ ਕਾਲਜ ਦੇ ਸਿਰ ਤੇ ਕਰਜ਼ੇ ਦੀ ਪੰਡ ਚੜ੍ਹੀ ਪਈ ਸੀ ਜਿਹੜੀ ਤਾਰ ਹੀ ਨਹੀਂ ਸਕਦੇ, ਇੰਨੇ ਫੰਡ ਹੀ ਨਹੀਂ ਸਰਕਾਰ ਦੇ ਰਹੀ ਸੀ ਕੈਪਟਨ ਅਮਰਿੰਦਰ ਸਿੰਘ ਵਾਲੀ ਵੀ ਇਹਦਾ ਕਰਜ਼ਾ ਲਾਹਿਆ ਜਾ ਸਕੇ। ਇੰਪ੍ਰੈਸ਼ਨ ਦੀਆਂ ਧੱਜੀਆਂ ਉੱਡ ਚੁੱਕੀਆਂ ਸੀ, ਕੋਈ ਇਸ ਕਾਲਜ ਕਨੀ ਮੂੰਹ ਕਰਕੇ ਨਹੀਂ ਸੀ ਰਾਜੀ ਤੇ ਸਰਕਾਰ ਫੈਸਲਾ ਕਰ ਚੁੱਕੀ ਸੀ ਵੀ ਕਾਲਜ ਨੂੰ ਬੰਦ ਕਰ ਦਿੱਤਾ ਜਾਊਗਾ। ਸਾਨੂੰ ਪਤਾ ਸੀ ਕਿਵੇਂ ਲੜਾਈ ਲੜ ਕੇ ਮਜਬੂਰ ਕਰਿਆ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਬਿਆਨ ਦੇਣ ਲਈ ਵੀ ਨਹੀਂ ਨਹੀਂ ਇਹ ਕਾਲਜ ਬੰਦ ਨਹੀਂ ਕਰ ਦਿੱਤਾ ਜਾਊ, ਇਹਨੂੰ ਰਿਵਾਈਵ ਕਰਿਆ ਜਾਊਗਾ। ਪਰ ਅਗਲੇ ਨੇ ਮੁੜ ਕੇ ਪੈਰ ਘਸੀਟੀ ਨਹੀਂ ਕਰਿਆ, ਉਹ ਕੋਈ ਦੁਸ਼ਮਣ ਸੀਗਾ। ਪਰ ਮੈਂ ਪੁੱਛਣਾ ਚਾਹੁੰਦਾ ਅੱਜ ਦੀ ਮੌਜੂਦਾ ਸਰਕਾਰ ਨੂੰ, ਮੰਤਰੀ ਜੀ ਤੁਸੀਂ ਤਾਂ ਜਿੱਤੇ ਵੇ ਐਮਐਲਏ, ਸਰਕਾਰ ਦੇ ਵਿੱਚ ਮੰਤਰੀ ਹੋ, ਤੁਸੀਂ ਤਾਂ ਕਹਿੰਦੇ ਹੋ ਜੀ ਮੇਰੀ ਸਰਕਾਰੇ ਦੁਆਰੇ ਚੱਲਦੀ ਬਹੁਤ ਹੈ, ਤਾਂ ਤੁਸੀਂ ਤਾਂ ਯਾਰ ਇਹਨੂੰ ਚਲਵਾ ਸਕਦੇ ਸੀ, ਕੋਈ ਵੱਡੀ ਗੱਲ ਨਹੀਂ ਹੈ। ਜੇ ਇੰਜੀਨੀਅਰਿੰਗ ਦੇ ਸਟੂਡੈਂਟਸ ਨਹੀਂ ਆਉਂਦੇ, ਥੋੜਾ ਜਿਹਾ ਬਾਇਲਾਜ਼ ਵਗੈਰਾ ਚੇਂਜ ਕਰਕੇ ਉਰੇ ਏਆਈ ਦੇ ਕੋਰਸਿਸ ਸ਼ੁਰੂ ਕਰ ਦਿਓ ਯਾਰ, ਉਰੇ ਕੰਪਿਊਟਰ ਸਾਇੰਸ ਦੇ ਕੋਰਸਿਸ ਸ਼ੁਰੂ ਕਰ ਦਿਓ, ਲਾਅ ਯੂਨੀਵਰਸਿਟੀ ਬਣਾ ਦਿਓ। ਇਹ ਤਾਂ ਸਭ ਤੋਂ ਵੱਡੀ ਗੱਲ, ਸਾਡੀ ਘਾਬਦਾਂ ਵਾਲਾ ਜਿਹੜਾ ਮੈਡੀਕਲ ਕਾਲਜ ਬੰਦ ਪਿਆ ਇੰਨੇ ਸਾਲਾਂ ਤੋਂ, ਉਹ ਮੈਡੀਕਲ ਕਾਲਜ ਨੂੰ ਇੱਥੇ ਲਿਆ ਕੇ ਸ਼ਿਫਟ ਕਰ ਦਿਓ, ਜਿਹਦੀ ਤੁਸੀਂ ਡਰਾਮੇ ਕਰਦੇ ਹੋ ਵੀ ਮੈਡੀਕਲ ਕਾਲਜ ਲਿਆਵਾਂਗੇ, ਮੈਡੀਕਲ ਕਾਲਜ ਲਿਆਵਾਂਗੇ, ਕਦੋਂ ਲਿਆਉਂਗੇ ਜਨਾਬ? ਮੰਤਰੀ ਜੀ ਇੱਕ ਬੇਨਤੀ ਕਰਨਾ ਚਾਹੁੰਦਾ, ਕਿਰਪਾ ਕਰਕੇ ਇੱਕ ਸ਼ਹਿਰ ਦੀ ਮੀਟਿੰਗ ਸੱਦੋ, ਸਾਨੂੰ ਸਾਰਿਆਂ ਨੂੰ ਬੁਲਾ ਕੇ ਉੱਥੇ ਤੁਸੀਂ ਦੱਸੋ ਵੀ ਮੈਡੀਕਲ ਕਾਲਜ ਆਊਗਾ ਕਿ ਨਹੀਂ ਆਊਗਾ, ਤੇ ਜੇ ਆਊਗਾ ਤਾਂ ਟਾਈਮ ਬਾਉਂਡ ਦੱਸੋ ਕਿੰਨੀ ਦੇਰ ਦੇ ਵਿੱਚ ਆਊਗਾ, ਕਿੱਥੇ ਸਥਿਤੀ ਖੜੀ ਹੈ, ਕੀ ਕਾਗਜ਼ੀ ਪ੍ਰੋਸੈਸ ਚੱਲ ਰਿਹਾ, ਤੇ ਅਗਰ ਨਹੀਂ ਆਊਗਾ ਤਾਂ ਉਹਦੀ ਥਾਂ ਤੇ ਤੁਸੀਂ ਹੋਰ ਕਿਹੜਾ ਅਦਾਰਾ ਕਿੰਨੀ ਦੇਰ ਦੇ ਵਿੱਚ ਲੈ ਕੇ ਆ ਰਹੇ ਹੋ। ਸਾਨੂੰ ਉਰੇ ਸਾਨੂੰ ਨਹੀਂ ਪਤਾ ਪੰਜ ਚਾਰ ਹਜ਼ਾਰ ਬੱਚਾ ਉਰੇ ਤੁਸੀਂ ਕਿਸ ਤਰੀਕੇ ਨਾਲ ਪੜ੍ਹਨ ਲਾਉਂਦੇ ਹੋ, ਸਾਨੂੰ ਉਹਦੇ ਬਾਰੇ ਤੁਹਾਡਾ ਰੋਡ ਮੈਪ ਕੀ ਹੈ, ਕਿਰਪਾ ਕਰਕੇ ਵਿਦ ਟਾਈਮ ਲਾਈਨ ਦੱਸ ਦਿਓ। ਮੈਨੂੰ ਨਹੀਂ ਬੁਲਾਉਣਾ, ਨਾ ਬੁਲਾਓ, ਸ਼ਹਿਰ ਦੇ ਲੋਕਾਂ ਨੂੰ ਬੁਲਾ ਕੇ ਦੱਸ ਦਿਓ। ਤੇ ਜੇ ਨਹੀਂ ਕਰ ਸਕਦੇ ਜਨਾਬ ਤਾਂ ਕਿਰਪਾ ਕਰਕੇ ਆ ਜੋੜੇ ਹੱਥ ਯਾਰ, ਇੱਕ ਵਾਰੀ ਹੱਥ ਖੜੇ ਕਰ ਦਿਓ, ਕਹੋ ਜੀ ਮੈਂ ਨਹੀਂ ਕਰ ਸਕਦਾ, ਤੇ ਸਾਨੂੰ ਦਿਓ ਅਥਾਰਟੀ, ਨਾਲੇ ਵਿਸ਼ਵਾਸ ਦਿਵਾਓ ਵੀ ਸਰਕਾਰ ਸਾਥ ਦੇਊਗੀ ਸਾਡਾ, ਸਰਕਾਰ ਕੋਈ ਜਾਣ ਕੇ ਉਹਦੇ ਚ ਪੰਗੇ ਨਹੀਂ ਅੜਾਊਗੀ। ਮੈਂ ਤੁਹਾਨੂੰ ਵਾਅਦਾ ਕਰਦਾ, ਰਾਹੁਲਇੰਦਰ ਸਿੰਘ ਸਿੱਧੂ ਜਿੰਨੇ ਵੀ ਵਿਦਿਅਕ ਅਦਾਰੇ ਹੈਗੇ ਆ ਇੰਡੀਆ ਦੇ, ਇੰਡੀਆ ਤੋਂ ਬਾਹਰਲੇ, ਉਹਨਾਂ ਕੋਲੇ ਮੈਂ ਜਾ ਕੇ ਪ੍ਰੈਜੈਂਟੇਸ਼ਨਾਂ ਦੇਊਂਗਾ, ਮਿੰਨਤ ਤਰਲਾ ਕਰੂੰਗਾ, ਜਿਵੇਂ ਮਰਜ਼ੀ ਕਰਾਂ, ਛੇ ਸੱਤ ਮਹੀਨਿਆਂ ਦੇ ਵਿੱਚ ਵਿੱਚ ਇੱਥੇ ਕੋਈ ਚੰਗੀ ਅੰਤਰਰਾਸ਼ਟਰੀ ਯੂਨੀਵਰਸਿਟੀ ਲਿਆ ਕੇ ਖੜੀ ਕਰ ਦੂੰਗਾ, ਜਿਹੜੀ ਉਰੇ ਚੱਕ ਕੇ ਬੈਸਟ ਕੋਰਸਸ ਚਲਾਊਗੀ, ਬੈਸਟ ਐਜੂਕੇਸ਼ਨ ਦੇਊਗੀ, ਤੇ ਉਰੇ ਦੁਬਾਰਾ ਤੋਂ ਬੱਚੇ ਚਹਿਚਹਾਉਂਦੇ ਪੂਰੇ ਇੰਡੀਆ ਤੋਂ ਫਿਰਨਗੇ। ਛੇ ਸੱਤ ਮਹੀਨਿਆਂ ਦੇ ਵਿੱਚ ਵਿੱਚ ਮੈਂ ਵਾਅਦਾ ਕਰਦਾ, ਵਾਅਦਾ ਛੱਡੋ challenge ਕਰਦਾ ਤੁਹਾਨੂੰ। ਸੋ ਜੇ ਤਾਂ ਤੁਸੀਂ ਛੇ ਸੱਤ ਮਹੀਨਿਆਂ 'ਚ ਇਹਨੂੰ ਚਲਾ ਸਕਦੇ ਹੋ ਤਾਂ ਆ ਕੇ ਦੱਸੋ, ਜੇ ਨਹੀਂ ਚਲਾ ਸਕਦੇ ਸਾਨੂੰ ਕਹੋ, ਅਸੀਂ ਹੱਲਾ ਮਾਰ ਕੇ ਦੇਖਾਂਗੇ। ਮੈਨੂੰ ਨਹੀਂ ਲੱਗਦਾ ਇਹਦੇ ਅੰਦਰ ਕੋਈ ਔਖੀ ਗੱਲ ਹੈ, ਕਿਉਂਕਿ ਕੋਈ ਵੀ ਪ੍ਰੋਜੈਕਟ ਚਲਾਉਣ ਦੇ ਵਿੱਚ ਸੱਤਰ ਅੱਸੀ ਪਰਸੈਂਟ ਖਰਚਾ ਉਹਦੀ ਜ਼ਮੀਨ ਦਾ ਤੇ ਉਹਦੀ ਬਿਲਡਿੰਗ ਦਾ ਹੁੰਦਾ। ਸਾਡੇ ਕੋਲ ਦੋਨੇ ਨੇ, ਜ਼ਮੀਨ ਵੀ ਹੈ ਤੇ ਬਿਲਡਿੰਗ ਵੀ ਹੈ। ਸਿਰਫ ਵੀਹ ਤੀਹ ਪਰਸੈਂਟ ਖਰਚ ਕਰਕੇ ਪੂਰੇ ਇੱਕ ਟੌਪ ਦਾ ਐਜੂਕੇਸ਼ਨ ਇੰਸਟੀਚਿਊਟ ਚਲਾਇਆ ਜਾ ਸਕਦਾ। ਸੋ ਮੈਨੂੰ ਨਹੀਂ ਲੱਗਦਾ ਅਗਰ ਕਿਸੇ ਵੀ ਨੂੰ ਤੁਸੀਂ ਜਾ ਕੇ ਇਹੋ ਜਿਹੀ ਆਫਰ ਦਿਓਗੇ, ਕੋਈ ਪਾਗਲ ਹੀ ਹੋਊਗਾ ਜਿਹੜਾ ਉਹ ਆਫਰ ਰਿਜੈਕਟ ਕਰੂਗਾ। ਇੱਕ ਕਾਮਨ ਸੈਂਸ ਦੀ ਗੱਲ ਹੈ, ਸਿਰਫ ਸੋਚ ਹੋਣੀ ਚਾਹੀਦੀ ਹੈ। ਸੋ ਜੇ ਤੁਸੀਂ ਇਹ ਨਹੀਂ ਕਰ ਸਕਦੇ, I am ready to do it. I'm gonna go and knock on each and every door and make sure that we get a good educational institute here. ਸੋ ਕਿਰਪਾ ਕਰਕੇ ਅਗਰ ਨਹੀਂ ਕਰ ਸਕਦੇ, ਸੀਰੀਅਸਲੀ ਯਾਰ ਰਾਜਨੀਤੀ ਨੂੰ ਮਾਰੋ ਗੋਲੀ ਯਾਰ, ਪੋਲਿਟਿਕਸ ਨੂੰ ਸਾਈਡ ਤੇ ਛੱਡੋ।
ਤੁਸੀਂ ਕ੍ਰੈਡਿਟ ਵੀ ਲੈ ਲਿਓ, ਫੀਤਾ ਵੀ ਤੁਸੀਂ ਕੱਟ ਜਿਓ, ਤੁਹਾਡੀ ਬੱਲੇ ਬੱਲੇ ਕਰ ਦਾਂਗੇ, ਤੁਹਾਡੀ ਜੈ ਜੈਕਾਰ ਕਰ ਦਾਂਗੇ। ਸਾਨੂੰ ਮੌਕਾ ਦੇ ਦਿਓ, ਅਸੀਂ ਜਾ ਕੇ ਕਿਸੇ ਅਦਾਰੇ ਨਾਲ ਗੱਲ ਕਰਕੇ ਉਰੇ ਕੋਈ ਪ੍ਰਾਈਵੇਟ ਯੂਨੀਵਰਸਿਟੀ, ਕੋਈ ਇੰਟਰਨੈਸ਼ਨਲ ਯੂਨੀਵਰਸਿਟੀ, ਕੋਈ ਇਹੋ ਜਿਹੀ ਲੈ ਆਈਏ ਯਾਰ, ਘੱਟੋ ਘੱਟ ਕੰਮ ਤਾਂ ਚੱਲਣਾ ਸ਼ੁਰੂ ਹੋਵੇ। ਸੋ ਕਿਰਪਾ ਕਰਕੇ ਮੈਂ ਆਪਦੇ ਸਾਰੇ ਵਿਊਅਰਸ ਨੂੰ ਵੀ ਇਹ ਬੇਨਤੀ ਕਰੂੰਗਾ ਦੋਸਤੋ, ਇਹ ਜਿਹੜੀ ਕਾਲਜ ਦਾ ਮਰਨਾ ਸਿਰਫ ਉਰੇ ਕੰਮ ਕਰਨ ਵਾਲੇ ਸੌ ਡੇਢ ਸੌ ਬੰਦੇ ਦੀ ਪੇਟ ਤੇ ਲੱਤ ਨਹੀਂ ਹੈ, ਇਹ ਸਾਡੇ ਸ਼ਹਿਰ ਦੇ, ਸਾਡੇ ਇਲਾਕੇ ਦੇ ਹਜ਼ਾਰਾਂ ਲੱਖਾਂ ਲੋਕਾਂ ਦੀ ਪੇਟ ਤੇ ਲੱਤ ਹੈ, ਜਿਹੜੀਆਂ ਸਾਡੇ ਦੁਕਾਨਦਾਰ ਅੱਜ ਵਿਚਾਰੇ ਬੋਣੀ ਨਹੀਂ ਕਰ ਪਾਉਂਦੇ, ਧੂਪ ਬੱਤੀ ਦੇ ਪੈਸੇ ਨਹੀਂ ਪੂਰੇ ਹੁੰਦੇ। ਸਾਨੂੰ ਪਤਾ ਕੀ ਹਾਲਾਤ ਹੋਈ ਪਈ ਹੈ, ਜ਼ਹਿਰ ਖਾਣ ਨੂੰ ਪੈਸਾ ਨਹੀਂ, ਉਹਨਾਂ ਦੇ ਢਿੱਡ ਤੇ ਲੱਤ ਹੈ। ਜਿਹੜੇ ਉਹ ਦੁਕਾਨਦਾਰਾਂ ਨੇ ਅੱਗੇ ਪਿੰਡਾਂ ਚੋਂ ਮੁੰਡੇ ਕੁੜੀਆਂ ਰੱਖ ਕੇ ਉਹਨਾਂ ਨੂੰ ਰੁਜ਼ਗਾਰ ਦੇਣਾ ਸੀ, ਜਿਹੜਾ ਉਹ ਨਹੀਂ ਦੇ ਪਾ ਰਹੇ, ਉਹ ਪਿੰਡਾਂ ਦੇ ਲੋਕਾਂ ਦੇ ਢਿੱਡ ਤੇ ਲੱਤ ਹੈ। ਜਿਹੜਾ ਸਾਡੀ ਨੌਜਵਾਨੀ ਪੜ੍ਹ ਲਿਖ ਕੇ ਕੁਝ ਬਣ ਸਕਦੀ ਸੀ, ਕਿਉਂਕਿ ਉਹ ਬਾਹਰ ਦੂਰ ਮਹਿੰਗੀ ਥਾਂ ਤੇ ਜਾ ਕੇ ਪੜ੍ਹਾਈ ਕਰਨਾ ਅਫੋਰਡ ਨਹੀਂ ਕਰ ਸਕਦੀ, ਚੰਡੀਗੜ੍ਹ, ਪਟਿਆਲੇ ਜਾਂ ਕਿਸੇ ਹੋਰ ਥਾਂ ਤੇ। ਅਗਲਾ ਕਿਸੇ ਗਰੀਬ ਦਾ ਬੱਚਾ ਵੀ ਘਰੋਂ ਰੋਟੀ ਖਾ ਕੇ ਸਾਈਕਲ ਤੇ ਚਾਰ ਪੈਡਲ ਮਾਰਦਾ, ਇੱਥੇ ਆ ਕੇ ਕਾਲਜ ਪੜ੍ਹਾਈ ਕਰਕੇ ਡੱਬਾ ਨਾਲ ਬੰਦ ਕਰਕੇ ਆਪਦੀ ਰੋਟੀ ਦਾ ਦੁਪਹਿਰ ਦਾ ਲਿਆਉਂਦਾ, ਕਾਲਜ ਦੇ ਪੜ੍ਹਾਈ ਕਰਕੇ ਸ਼ਾਮ ਨੂੰ ਆਪਦੇ ਘਰੇ ਜਾ ਕੇ ਕੱਖ ਕੰਡਾ ਕੋਈ ਹੋਰ ਕੰਮ ਕਾਰ ਕਰ ਸਕਦਾ ਸੀ। ਉਹ ਗਰੀਬ ਬੱਚਿਆਂ ਦਾ ਜਿਹੜਾ ਤੁਸੀਂ ਮੌਕਾ ਖੋਇਆ, ਇਹ ਉਹਦੇ ਤੇ ਲੱਤ ਹੈ। ਸੋ ਅਗਰ ਤੁਸੀਂ ਚਾਹੁੰਦੇ ਹੋ ਵੀ ਸੀਰੀਅਸਲੀ ਸਾਡੇ ਭਵਿੱਖ ਲਈ ਇਹ ਕਾਲਜ ਚਲਾਇਆ ਜਾਵੇ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਇੰਨਾ ਕੁ ਰੌਲਾ ਗੋਲਾ ਪਾਓ, ਇੰਨੀ ਕੁ ਸ਼ੇਅਰ ਦੀ ਬਟਨ ਦੀ ਤੁੱਕੀ ਕੱਢ ਕੇ ਰੱਖੋ ਕਿ ਸਰਕਾਰ ਦੇ ਹਰ ਉਸ ਬੰਦੇ ਕੋਲੇ ਇਹ ਆਵਾਜ਼ ਬਾਰ-ਬਾਰ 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 ਇਹ ਵੀਡੀਓ ਉਹਨਾਂ ਕੋਲੇ ਜਾਵੇ, ਜਿੰਨਾ ਚਿਰ ਤੱਕ ਉਹਨਾਂ ਨੂੰ ਮਜਬੂਰਨ ਹੋ ਕੇ ਆਪਣੀ ਮੰਗ ਨੂੰ ਅਲਾਉ ਕਰਨਾ ਪਵੇ। ਕਿਉਂਕਿ ਜੇ ਕੋਈ ਚੰਗੀ ਵੱਡੀ ਇੰਟਰਨੈਸ਼ਨਲ ਯੂਨੀਵਰਸਿਟੀ ਆ ਗਈ ਤਾਂ ਵੀ ਸਾਡਾ ਬੇੜਾ ਪਾਰ ਹੋ ਜਾਊਗਾ ਯਾਰ। ਹੁਣ ਦੇਖਣਾ ਲੋਕਾਂ ਨੇ ਇਹੀ ਹੈ ਕਿ ਤੁਸੀਂ ਕੀ ਫੈਸਲਾ ਕਰਦੇ ਹੋ, ਤੁਹਾਡੀ ਸੋਚ ਕੀ ਹੈ, ਤੁਸੀਂ ਇਸ ਚੀਜ਼ ਨੂੰ ਆਬਾਦ ਦੇਖਣਾ ਚਾਹੁੰਦੇ ਹੋ ਕਿ ਨਹੀਂ ਦੇਖਣਾ ਚਾਹੁੰਦੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ।